ਅਸੀਂ ਚੱਲੇ ਆਂ ਪਟਿਆਲੇ ਤੇ ਮੰਮੀ ਕਹਿੰਦੇ ਮੈਂ ਨਹੀਂ ਜਾਣਾ, ਮੈਨੂੰ ਇੱਥੇ ਉਤਾਰ ਦੇ। ਹੁਣ ਮੰਮੀ ਕਿਉਂ ਉਤਰ ਰਹੇ ਨੇ, ਇਹਦੇ ਬਾਰੇ ਤੁਹਾਨੂੰ ਬਾਅਦ ਚ ਦੱਸਦੇ ਆਂ। ਚਲੋ ਮੰਮੀ, ਤੁਸੀਂ ਉਤਰੋ, ਉਤਰੋ, ਨਹੀਂ ਲੈ ਕੇ ਜਾਂਦੇ ਅਸੀਂ ਤੁਹਾਨੂੰ। ਮੈਂ ਕਹਿੰਦਾ ਗੇੜਾ ਮਾਰ ਕੇ ਆਣਾ ਕਾਲਜ ਵੱਲ ਨੂੰ ਇੱਕ ਮਾਰ ਕੇ ਆਨੇ ਆ।
ਹੂੰ।
ਇੱਥੇ ਆਟੋ ਤੇ ਉਤਰਦੇ ਹੁੰਦੇ ਸੀ, ਇੱਧਰ ਤੁਰ ਕੇ ਜਾਂਦੇ ਹੁੰਦੇ ਸੀ ਫਿਰ ਆਹ ਸੜਕ ਤੋਂ। ਇੱਥੇ ਆਟੋ ਰੁਕਦਾ ਹੁੰਦਾ ਸੀ। ਸੱਚੀ ਯਾਰ, ਯਾਦਾਂ ਪੂਰੀਆਂ ਹੀ ਤਾਜ਼ੀਆਂ ਹੋ ਗਈਆਂ ਯਾਰ ਨਾ। ਆ ਮੇਰੇ ਕਾਲਜ ਦਾ ਗੇਟ, ਮਹਿੰਦਰਾ ਕਾਲਜ।
ਉਹ ਵਾਲੇ ਬੈਂਚ ਤੇ ਹੁਣ ਕੋਈ ਹੋਰ ਆ ਕੇ ਬਹਿ ਰਿਹਾ, ਮਤਲਬ ਆਵਾਜਾਈ ਇਦਾਂ ਹੀ ਚਲਦੀ ਜਾਂਦੀ ਚਲਦੀ ਜਾਂਦੀ ਹੈ ਹਨਾ, ਇੱਥੋਂ ਨਿਕਲ ਕੇ ਬੁੱਢੇ ਹੁੰਦੇ ਜਾਂਦੇ ਆ।
ਸਹੀ ਗੱਲ ਹੈ, ਕੋਈ ਨਹੀਂ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਿਉਣਾ, ਤੁਸੀਂ ਦੇਖ ਰਹੇ ਹੋ the happiest couple. ਆ ਮੇਰੇ ਮੰਮੀ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇਹਨਾਂ ਨੂੰ ਮੱਥੇ ਤੇ ਵੱਟ ਪਾ ਕੇ ਬੈਠੇ ਹੋਏ ਨੇ ਆਪਣੀ ਪੋਤੀ ਵਾਂਗੂ। ਤੇ ਅਸੀਂ ਚੱਲੇ ਆਂ ਪਟਿਆਲੇ ਤੇ ਮੰਮੀ ਕਹਿੰਦੇ ਮੈਂ ਨਹੀਂ ਜਾਣਾ, ਮੈਨੂੰ ਇੱਥੇ ਉਤਾਰ ਦੇ। ਹੁਣ ਮੰਮੀ ਕਿਉਂ ਉਤਰ ਰਹੇ ਨੇ, ਇਹਦੇ ਬਾਰੇ ਤੁਹਾਨੂੰ ਬਾਅਦ ਚ ਦੱਸਦੇ ਹਾਂ। ਚਲੋ ਮੰਮੀ, ਤੁਸੀਂ ਉਤਰੋ, ਉਤਰੋ, ਨਹੀਂ ਲੈ ਕੇ ਜਾਂਦੇ ਅਸੀਂ ਤੁਹਾਨੂੰ। Bye bye.
ਮੈਂ ਕਿਹੜਾ ਜਾ
ਇੱਥੇ ਟੈਂਪੂ ਹੁੰਦੇ ਨੇ।
ਹਾਂ, ਇੱਥੇ ਆਟੋ।
ਆ ਜਾਂਦੇ ਨੇ ਉਹ ਖੜ ਜਾਂਦੇ ਨੇ।
ਚੰਗਾ ਮੰਮਾ ਫਿਰ, ਓਕੇ ਬਾਏ।
ਚਲ ਠੀਕ ਹੈ ਫਿਰ।
ਬਾਏ ਬਾਏ ਮੰਮੀ, ਧਿਆਨ ਨਾਲ ਜਾਇਓ।
ਬਾਏ ਬਾਏ, ਕੱਲ ਫਿਰ ਉੱਥੇ ਹੀ ਆ ਜਾਣਾ, ਤੁਸੀਂ ਮੈਨੂੰ ਫੋਨ ਕਰ ਦਿਓ।
ਮਿਲਦੇ
ਠੀਕ ਹੈ ਮੰਮੀ ਜੀ, Bye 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 mummy.
ਜਾਣ ਲੱਗਿਆ ਹੁਣ। Mummy ਜਾ ਰਹੇ ਨੇ ਆਪਣੇ ਪੇਕੇ ਅੱਜ, ਤੇ ਮੰਮੀ ਕਹਿੰਦੇ ਮੈਂ ਅੱਜ ਰਾਤ ਰਹਿਵਾਂ ਆਪਣੇ ਪਿਤਾ ਜੀ ਕੋਲ। ਧੀਆਂ ਭਾਵੇਂ ਵਿਆਹ ਹੋ ਕੇ ਦੂਜੇ ਘਰ ਜਦੋਂ ਆਉਂਦੀਆਂ, ਭਾਵੇਂ ਮਤਲਬ ਕਿ ਪੋਤੇ ਪੋਤੀਆਂ ਵਾਲੇ ਵੀ ਹੋ ਜਾਣ, ਪਰ ਤਾਂ ਵੀ ਜਿਹੜੇ ਪੇਕੇ ਹੁੰਦੇ ਆ ਨਾ, ਉਹਦੀ ਜਿਹੜੀ ਖੋਹ ਮਤਲਬ ਖਿੱਚ ਪੈਂਦੀ ਆ ਨਾ, ਉਹ ਅਲੱਗ ਹੀ ਹੁੰਦੀ ਆ, ਹਨਾ ਸਿੱਪੀ?
ਸਹੀ ਗੱਲ।
ਤੇ ਮੰਮੀ ਹੁਣਾਂ ਨੇ ਸਾਡੇ ਨਾਲ ਮਤਲਬ ਮੋਹਾਲੀ ਜਾਣਾ ਨਾ, ਤੇ ਮੰਮੀ ਕਹਿੰਦੇ ਵੀ ਜਿਹੜੀ ਦਾੜ ਕੱਲ ਫੇਰ ਇੱਕ ਕਢਾਉਣੀ ਨਾ ਮੰਮਾ ਦੀ, ਤੇ ਮੰਮੀ ਕਹਿੰਦੇ ਕੱਲ ਤੁਸੀਂ ਮੈਨੂੰ ਉੱਥੇ ਮਿਲ ਲਿਓ, ਲੈ ਜਿਓ ਮੈਨੂੰ ਆਣ ਕੇ, ਕਿਉਂਕਿ ਮੰਮੀ ਕਹਿੰਦੇ ਇੱਕ ਰਾਤ ਮੈਂ ਰਹਿ ਲੈਣੀ ਆ ਉੱਥੇ।
ਮੰਮੀ ਨੂੰ
ਤੇ ਇਸ ਕਰਕੇ ਮੰਮੀ ਅੱਜ ਜਾ ਰਹੇ ਨੇ ਆਪਣੇ ਰਾਜਪੁਰੇ, ਆਪਣੇ ਪੇਕੇ। ਮੈਂ, ਸ਼ਿੱਪੀ ਤੇ ਇਬਾਦਤ ਅਸੀਂ ਪਟਿਆਲੇ ਜਾ ਰਹੇ ਆ, ਤੇ ਨੁੰਨੀ ਸਾਡੀ ਸੁੱਤੀ ਪਈ ਆ। ਹਾਏ ਨੁੰਨੀ, ਉਹ ਨੀ ਦੱਸਣਾ, ਉਹ ਤੁਸੀਂ ਦੱਸ ਦਿੰਦੇ ਹੋ, ਇਹ ਦੱਸ ਦਿੰਦੇ ਨੇ ਹਰ ਇੱਕ ਚੀਜ਼ ਤੁਹਾਨੂੰ।
ਇਹ ਵੀ ਦੱਸੋ ਪਟਿਆਲੇ ਕਿਉਂ ਚੱਲੇ ਹੋ? ਇਹ ਵੀ ਦੱਸੋ।
ਸ਼ਿੱਪੀ ਚਲਾ ਰਹੇ ਗੱਡੀ, ਅੱਗੇ ਬੈਠੇ।
ਇਹ ਤਾਂ ਚੱਲੇ ਨੇ, ਇਹਨਾਂ ਨੇ ਜਿਹੜੇ ਸੂਟ ਦਿੱਤੇ ਹੋਏ ਸੀ ਬਣਨ ਨੂੰ, ਉਹ ਚੱਕਣੇ ਨੇ।
ਮੈਂ ਤੇ ਹੋਰ ਲੈਣੇ ਨੇ।
ਕਿਰਨ ਨੇ ਵੈਸੇ ਨਾ ਬੜਾ ਜਦੋਂ ਤੱਕ ਸਾਡੀ ਨੁੰਨੀ ਵਾਲਾ ਸਿਸਟਮ ਸੀ ਨਾ, ਮਤਲਬ ਜਦੋਂ ਨੁੰਨੀ ਢਿੱਡੀ 'ਚ ਸੀ ਇਬਾਦਤ, ਉਦੋਂ ਕਿਰਨ ਨੇ ਇੱਕ ਸੂਟ ਵੀ ਨਹੀਂ ਬਣਾਇਆ, ਇੱਕ ਵੀ ਨਹੀਂ।
ਰੈਡੀਮੇਡ ਹੀ ਲਿੱਤੇ ਸੀ ਸਾਰੇ।
ਰੈਡੀਮੇਡ ਹੀ, ਓਹ ਸੱਚ ਉਹ ਤਾਂ ਦਿੱਤੇ ਸੀ, ਮਤਲਬ ਸਾਰੇ ਰੈਡੀਮੇਡ ਦਿੱਤੇ ਸੀ। ਤੇ ਇਹ ਹੈ ਕਿਰਨ ਦਾ ਉਹ ਸਿਸਟਮ ਵਧੀਆ ਸੀ, ਪਰ ਜਿੱਦਾਂ ਹੀ ਹੁਣ ਇਬਾਦਤ ਹੋਈ ਹੈ, ਕਿਰਨ ਨੇ ਸਾਰੇ ਵੱਟ ਕੱਢਤੇ ਨੇ। ਹਾਲੇ ਤੱਕ ਕਿਰਨ ਨੇ ਇੱਕ ਮਹੀਨੇ 'ਚ ਕਿੰਨੇ ਬਣ ਚੁੱਕੇ ਨੇ ਸੂਟ?
ਨਾ ਯਾਦ ਕਰੋ ਪਲੀਜ਼, ਵੇਖ ਲਓ, ਰਿਕੁਐਸਟ ਵਾਲੀ ਗੱਲ ਆ।
ਐ ਕਿਉਂ ਨਾ ਕਰੋ ਜੀ।
ਮੈਨੂੰ ਨਹੀਂ।
ਨਹੀਂ ਨਹੀਂ, ਮੈਂ ਦੱਸਦਾ, ਕਿਰਨ ਨੇ ਦਸੰਬਰ ਤੋਂ ਲੈ ਕੇ ਹੁਣ ਤੱਕ ਜਨਵਰੀ ਤੱਕ, ਦਸੰਬਰ ਇਸ ਤਾਂ ਨਹੀਂ ਬਣਾਏ ਮੇਰੇ ਖਿਆਲ 'ਚ, ਜਨਵਰੀ 'ਚ ਸ਼ੁਰੂ ਕੀਤੇ ਨੇ ਜਦੋਂ ਪਾਰਟੀ ਸੀ ਆ, ਲੋਹੜੀ ਤੋਂ ਲੈ ਕੇ ਕਿਰਨ ਨੇ 9 ਸੂਟ ਬਣਾ ਲਏ ਨੇ।
ਨਹੀਂ, ਲੋਹੜੀ ਤਾਂ ਹੀ ਬਸ, ਲੋਹੜੀ ਸੈਲੀਬ੍ਰੇਟ।
ਚਲੋ ਇਹ ਵੀ ਰੀਝਾਂ ਨੇ, ਹੁਣ ਪੈਣਗੇ ਸੂਟ।
ਹਾਂ, ਰੀਝਾਂ ਨੇ ਵੀ।
ਰੀਝਾਂ ਆਉਂਦੀਆਂ ਨੇ ਕੁੜੀ ਦੀਆਂ, ਆਪਾਂ ਰੀਝਾਂ ਪੁਗਾਈਏ ਬਈ।
ਕੁੜੀ ਦੇ ਸੂਟਾਂ ਦੀਆਂ ਰੀਝਾਂ ਬੜੀਆਂ ਹੁੰਦੀਆਂ ਨੇ, ਸੂਟਾਂ ਵਿੱਚ ਮਰਦੀਆਂ ਨੇ ਕੁੜੀਆਂ।
ਸਹੀ ਗੱਲ ਏ।
ਚਲੋ ਮਿਲਦੇ ਆ ਪਟਿਆਲੇ ਪਹੁੰਚ ਕੇ।
ਪਟਿਆਲੇ ਪਹੁੰਚੀਏ ਪਹਿਲਾਂ, ਫਿਰ ਦੇਖਦੇ ਹਾਂ ਕੁਛ, ਚੱਲਦੇ ਹਾਂ ਕਿਸੇ ਪਾਸੇ। ਹਾਂਜੀ।
ਲੋ ਜੀ, ਸੂਟ ਲੈ ਲਏ ਤੇ ਅੱਜ ਮੈਂ ਕਿਰਨ ਨੂੰ ਆਪਣਾ ਕਾਲਜ ਦਿਖਾਉਣ ਲੱਗਾ, ਜਿਹੜੇ ਕਾਲਜ 'ਚ ਮੈਂ ਪੜ੍ਹਿਆ। ਆਹ ਉਹਦੀ ਕੰਧ ਏ, ਆਹ ਕੰਧ ਏ ਉਹਦੀ। ਆਏ ਹਾਏ, ਆ ਮਹਿੰਦਰਾ ਕਾਲਜ ਆ ਜੀ ਮੇਰਾ ਕਾਲਜ ਇਹ ਕਿਹੜਾ Principal Doctor Bhagat Singh Memorial gate, ਸਰਕਾਰੀ ਮਹਿੰਦਰਾ ਕਾਲਜ ਪਟਿਆਲਾ।
ਮਹਿੰਦਰਾ ਕਾਲਜ।
ਇਹਦਾ ਗੇਟ ਉਧਰ ਏ, ਉਧਰਲੀ ਸਾਈਡ ਏ, ਇਹ ਨਹੀਂ ਕਾ ਮੇਨ ਗੇਟ। ਲਓ ਜੀ, ਇੱਧਰ ਆ ਠੰਡੀ ਖੂਹੀ ਏ। ਇੱਧਰ ਠੰਡੀ ਖੂਹੀ ਕੋਲ ਜਾ ਕੇ ਸੀ ਉਹ ਖਾਂਦੇ ਪੀਂਦੇ ਹੁੰਦੇ ਸੀ, ਨਾਮ ਇਹਦਾ ਠੰਡੀ ਖੂਹੀ। ਇੱਧਰ ਉਹ ਵੀ ਹੈ NAS, national sports NSA। ਮੈਂ ਕਹਿੰਦਾ ਗੇੜਾ ਮਾਰ ਕੇ ਆਣਾ ਕਾਲਜ ਵੱਲੋਂ ਇੱਕ ਮਾਰ ਕੇ ਆਨੇ ਆ। ਕਈ ਸਾਲਾਂ ਦੇ ਬਾਅਦ ਕਾਲਜ ਦੇ ਬਾਹਰ ਗੇੜਾ ਮਾਰਿਆ। ਲਓ ਜੀ,
ਉਹ ਸਮਾਂ ਵਾਕਈ ਬੜਾ ਵਧੀਆ ਹੁੰਦਾ ਜਿਹੜਾ ਕਾਲਜ ਦੀ ਲਾਈਫ ਹੁੰਦੀ ਹੈ ਨਾ, ਉਹ ਦੁਬਾਰਾ ਨਹੀਂ ਆਉਂਦੀ। ਟੀਚਰ ਵੀ ਇਹੋ ਗੱਲ ਕਹਿੰਦੇ ਹੁੰਦੇ ਸੀ ਕਿ ਇਹ ਸਮਾਂ ਕਦੇ ਦੁਬਾਰਾ ਨਹੀਂ ਆਉਣਾ।
ਸਹੀ ਗੱਲ ਏ। ਇੱਥੇ ਆਟੋ ਤੇ ਉਤਰਦੇ ਹੁੰਦੇ ਸੀ, ਇੱਧਰ ਤੁਰ ਕੇ ਜਾਂਦੇ ਹੁੰਦੇ ਸੀ। ਫਿਰ ਆਹ ਸੜਕ ਤੋਂ ਇੱਥੇ ਆਟੋ ਰੁਕਦਾ ਹੁੰਦਾ ਸੀ, ਇੱਧਰੋਂ ਜਾਂਦੇ ਸੀ।
ਇੱਕ ਦੀ ਪਤਾ ਨਹੀਂ ਕਿਹੜਾ ਬਿੱਲ ਸ਼ੇਕ ਪੀਂਦੇ ਹੁੰਦੇ ਸੀ।
ਆਹੋ ਆਹੋ, ਉਹ ਤਾਂ ਬੜੀ ਦੂਰ ਏ, ਉਹ ਇੱਥੇ ਨਹੀਂ ਆ। ਆਹ ਸੜਕ ਕਿਰਨ ਇੱਥੋਂ ਤੁਰਦੇ ਹੀ ਜਾਂਦੇ ਹੁੰਦੇ ਸੀ, ਤੁਰਦੇ ਹੀ ਜਾਂਦੇ। ਜਦੋਂ ਫਿਰ ਮੈਂ ਫਸਟ ਈਅਰ ਤੱਕ ਆਟੋ ਤੇ ਆਇਆ, ਫਿਰ ਮੈਂ ਮੋਟਰਸਾਈਕਲ ਤੇ ਆਉਂਦਾ ਸੀ। ਮੋਟਰਸਾਈਕਲ ਵਾਲਾ ਗੇਟ ਇੱਧਰ ਹੁੰਦਾ ਸੀ।
ਅੱਛਾ, ਇੱਥੋਂ ਤੁਸੀਂ ਤੁਰ ਕੇ ਜਾਂਦੇ ਹੁੰਦੇ ਸੀ?
ਹਾਂ, ਆਹ ਮੋਟਰਸਾਈਕਲ ਵਾਲਾ ਗੇਟ ਸੀ ਇੱਧਰੋਂ। ਫਿਰ ਇੱਥੇ ਮੋਟਰਸਾਈਕਲ ਸਟੈਂਡ ਆ, ਇੱਧਰੋਂ ਵੜਦੇ ਹੁੰਦੇ ਸੀ ਮੋਟਰਸਾਈਕਲ ਹੀ ਤੇ ਇੱਧਰੋਂ ਜਾਂਦੇ ਹੁੰਦੇ ਸੀ।
ਅੱਛਾ, ਇਹ ਮੋਟਰਸਾਈਕਲ।
ਵਾਹ, ਮਹਿੰਦਰਾ ਕਾਲਜ ਦੀਆਂ ਸੜਕਾਂ, ਬਹੁਤ ਵੱਡਾ ਕਾਲਜ ਏ।
ਇਹ ਮਹਿੰਦਰਾ ਕਾਲਜ ਆ, ਵੱਡਾ ਹੈ ਕਾਫੀ ਕਾ। ਤੇ ਇਹਦੀ ਮਤਲਬ ਇਹੋ ਪੁਰਾਣਾ ਕਲਰ, ਇਹੋ ਹੀ ਵਾਈਟ, ਇਹੋ ਹੀ ਚੱਲਦਾ ਆ ਰਿਹਾ ਸ਼ੁਰੂ ਤੋਂ।
ਆਹੀ ਆਹੀ, ਇਹ ਚੇਂਜ ਨਹੀਂ ਕਰਦੇ ਨਾ।
ਹੂੰ
ਖੜ, ਮੈਂ ਅੰਦਰੋਂ ਅੰਦਰੋਂ ਲੈ ਕੇ ਜਾਣਾ ਜੇ ਜਾਣ ਦਿੰਦੇ ਨੇ। ਸਹੀ ਗੱਲ ਏ। ਓਏ ਹੋਏ ਹੋਏ, ਇੱਥੇ ਓਏ ਗਰਮੀਆਂ ਦੇ ਦਿਨ ਹੁੰਦੇ ਸੀ, ਜੂਸ ਪੀਂਦੇ ਸੀ। ਸੱਚੀ ਯਾਰ, ਯਾਦਾਂ ਪੂਰੀਆਂ ਹੀ ਤਾਜ਼ੀਆਂ ਹੋ ਗਈਆਂ ਯਾਰ ਨਾ। ਹਾਂ, ਮੇਰੇ ਕਾਲਜ ਦਾ ਗੇਟ, ਮਹਿੰਦਰਾ ਕਾਲਜ, ਬਹੁਤ ਪੁਰਾਣਾ ਕਾਲਜ ਬਣਿਆ ਹੋਇਆ ਹੈ।
ਹੂੰ ਕਾਲਜ ਦੇ ਬਾਹਰ।
ਸਹੀ ਗੱਲ ਹੈ ਕਿਰਨ, ਅਸੀਂ ਨਾ ਇਹ ਕਾਲਜ ਵਿੱਚ ਨਾ ਰਾਜੇ ਹੁੰਦੇ ਸੀ, ਰਾਜੇ, ਮਤਲਬ ਪੂਰਾ ਸਿੱਕਾ ਚੱਲਦਾ ਸੀ ਆਪਣਾ।
ਸਹੀ ਗੱਲ ਆ। ਮਤਲਬ ਕਿਸੇ ਟਾਈਮ ਤੇ ਅਸੀਂ ਇੱਥੇ, ਜਿੱਦਾਂ ਤੁਸੀਂ ਇੱਥੇ ਬੈਠੇ ਹੋ ਮੰਨ ਲਓ ਹਨਾ, ਕਾਲਜ ਉਹ ਵਾਲੇ ਬੈਂਚ ਤੇ ਹੁਣ ਕੋਈ ਹੋਰ ਆ ਕੇ ਬਹਿ ਰਿਹਾ, ਮਤਲਬ ਆਵਾਜਾਈ ਇਦਾਂ ਹੀ ਚੱਲਦੀ ਜਾਂਦੀ ਚੱਲਦੀ ਜਾਂਦੀ ਹੈ ਹਨਾ।
ਸਹੀ ਗੱਲ ਹੈ, ਕੋਈ ਨਹੀਂ।
ਇੱਥੋਂ ਨਿਕਲ ਕੇ ਬੁੱਢੇ ਹੁੰਦੇ ਜਾਂਦੇ ਆ ਆਪਾਂ ਹਨਾ।
ਮੈਨੂੰ ਤਾਂ ਲੱਗਦਾ ਹੁਣ ਕੋਈ ਟੀਚਰ ਵੀ ਨਹੀਂ ਹੋਣਾ ਜਿਹੜਾ ਸਾਡੇ ਸਮੇਂ ਦੇ ਵਿੱਚ ਟੀਚਰ ਹੁੰਦੇ ਸੀ ਨਾ, ਉਹ ਟੀਚਰ ਵੀ ਨਹੀਂ ਕੋਈ ਹੋਣਾ ਇੱਥੇ। ਤੇ ਪਰ ਇਹ ਹੈ, ਆਪਣੇ ਸਮੇਂ ਦੇ ਵਿੱਚ ਨਾ ਇਸ ਕਾਲਜ ਵਿੱਚ ਨਾ ਪੂਰਾ ਸਿੱਕਾ ਚੱਲਦਾ ਸੀ ਪੂਰਾ, ਐ ਕੋਈ ਐਸਾ ਕੋਈ ਨਹੀਂ ਹੋਣਾ ਜਿਹੜਾ ਜਾਣਦਾ ਨਾ ਹੋਵੇ।
ਹੂੰ, ਸਹੀ ਗੱਲ ਆ।
ਪਰ ਅੱਜ ਦੇਖ ਲਓ, ਬਾਹਰੋਂ ਐ ਸੁੰਨਿਆਂ ਵਾਂਗੂ ਲੰਘ ਗਏ ਕੋਈ, ਹਨਾ।
ਹੂੰ, ਉਹ ਹੈ ਹੀ ਨਹੀਂ ਕੋਈ, ਸਾਰੇ ਮਤਲਬ ਜਿਵੇਂ ਦੋਸਤ ਆਪਣੇ ਹਨਾ, ਕੋਈ ਕਿਤੇ ਹੋਊਗਾ, ਕੋਈ ਕਿਤੇ ਹੋਊਗਾ, ਸਭ ਵੱਖਰੇ ਵੱਖਰੇ ਥਾਵਾਂ ਤੇ।
ਸਭ ਸਹੀ ਗੱਲ ਹੈ ਯਾਰ, ਸੀਰੀਅਸਲੀ ਯਾਦ ਯਾਦ ਜਿਹਾ ਆ ਗਿਆ। ਅੰਦਰੋਂ ਨਾ ਹੋਲ ਜੇ ਪੈਣ ਲੱਗ ਗਈ ਕਿਰਨ ਮੇਰੇ, ਜਦੋਂ ਹਨਾ ਵੀ ਕਾਲਜ ਦੇ ਬਾਹਰ ਖੜੇ ਵੀ ਸਾਰੀਆਂ ਤਾਜ਼ੀਆਂ ਇੱਥੇ ਬੈਠਦੇ ਹੁੰਦੇ ਸੀ ਗਰਮ।
ਲਾਈਫ ਯਾਦ ਆ ਜਾਂਦੀ। ਉਹ ਅਸੀਂ ਤੇ ਪਟਿਆਲੇ ਤੋਂ ਆ ਗਏ ਆ, ਪਰ ਸਾਨੂੰ ਹੁਣ ਪਤਾ ਲੱਗਾ ਮੰਮੀ ਵਾਪਸ ਆ ਗਏ ਨੇ। ਮੰਮੀ ਨੂੰ ਚੜਾ ਕੇ ਵਾਪਸ ਆ ਗਏ।
ਮੰਮੀ ਕੀ ਗੱਲ, ਮੰਮੀ ਨੂੰ ਮੰਮੀ ਦੇ ਪੇਕਿਆਂ ਨੇ ਰੱਖਿਆ ਨਹੀਂ, ਵਾਪਸ ਭੇਜ ਦਿੱਤਾ ਹੈ?
ਵਾਪਸ ਭੇਜਤਾ, ਕਹਿੰਦੇ ਜਾਓ ਆਪਣੇ ਘਰ।
ਕੱਲ ਸ਼ਾਮ ਨੂੰ ਮੰਮੀ ਆ ਗਏ ਸੀ ਵਾਪਸ ਆਪਣੇ ਪੇਕਿਆਂ ਤੋਂ। ਮੰਮੀ ਤਾਂ ਗਏ ਸੀ ਇੱਕ ਰਾਤ ਰਹਿਣ ਵਾਸਤੇ, ਕਿਉਂਕਿ ਤੁਹਾਨੂੰ ਪਤਾ ਸੀ ਮੋਹਾਲੀ ਚਲੇ ਜਾਣਾ। ਫਿਰ ਮੰਮੀ ਕਹਿੰਦੇ ਮੈਂ ਆਪਣੇ ਪੇਕਿਆਂ ਜਾਵਾਂ, ਫਿਰ ਮੁੜ ਕੇ ਟਾਈਮ ਨਹੀਂ ਲੱਗਣਾ, ਤੇ ਕੀ ਹੋਇਆ, ਜਦੋਂ ਮੰਮੀ ਆਪਣੇ ਪੇਕਿਆਂ ਗਏ, ਉੱਥੇ ਮੰਮੀ ਦਾ ਨਾ ਜਿਵੇਂ ਦੋ ਕੁ ਦਿਨ ਤੋਂ ਨਾ ਮੰਮੀ ਦਾ ਹਲਕਾ ਹਲਕਾ ਸਿਰ ਦੁਖ ਰਿਹਾ ਸੀ ਤੇ ਮੰਮੀ ਚਲੇ ਗਏ ਪੇਕਿਆਂ। ਹੁਣ ਉੱਥੇ ਪਹੁੰਚ ਕੇ ਕੀ ਹੋਇਆ, ਵੈਸੇ ਹੀ ਮੰਮੀ ਨੇ ਆਪਣਾ ਉੱਥੇ ਮਾਮਾ ਜੀ ਦੇ ਘਰੇ ਬੀਪੀ ਚੈੱਕ ਕੀਤਾ, ਉਹ ਮੰਮੀ ਦਾ ਥੋੜ੍ਹਾ ਬੀਪੀ ਵਧਿਆ ਹੋਇਆ ਸੀ। ਤੇ ਮਾਮਾ ਜੀ ਕਹਿੰਦੇ ਤੁਸੀਂ ਐਂ ਕਰੋ ਵੀ ਸਵੇਰੇ ਸਵੇਰੇ ਨਾ ਕੱਲ੍ਹ ਪਟਿਆਲੇ ਜਾ ਕੇ ਆਓ। ਪਟਿਆਲੇ ਇੱਕ ਡਾਕਟਰ ਦੱਸਿਆ, ਵਧੀਆ ਡਾਕਟਰ ਹੈ। ਵੈਸੇ ਤਾਂ ਆਪਾਂ ਕਿਸੇ ਹੋਰ ਡਾਕਟਰ ਤੋਂ ਚੈੱਕ ਕਰਵਾਉਂਦੇ ਸੀ, ਪਰ ਮਾਮਾ ਜੀ ਕਹਿੰਦੇ ਵੀ ਉੱਥੇ ਇੱਕ ਡਾਕਟਰ ਬਹੁਤ ਵਧੀਆ, ਉਹ ਬੀਪੀ ਦੀ ਵਧੀਆ ਦਵਾਈ ਦੇ ਦੇਗਾ। ਮੈਂ ਸੋਚਿਆ ਵੀ ਮੈਂ ਵੀ ਆਪਣਾ ਚੈੱਕ ਕਰਾਉਣਾ ਬੀਪੀ, ਕਿਉਂਕਿ ਮੇਰੀ ਵੀ ਥੋੜ੍ਹਾ ਬਹੁਤ ਬਹੁਤ ਬੀਪੀ ਵੱਧਦਾ ਹੀ ਹੈ। ਤੇ ਹੁਣ ਸਵੇਰੇ ਸਵੇਰੇ ਫਿਰ ਮੰਮੀ ਕੱਲ੍ਹ ਸ਼ਾਮ ਨੂੰ ਵਾਪਸ ਆ ਗਏ ਸੀ ਇਸੇ ਕਰਕੇ। ਤੇ ਹੁਣ ਮੈਂ, ਮੰਮੀ ਤੇ ਪਾਪਾ ਚੱਲੇ ਹਾਂ ਪਟਿਆਲੇ ਉਸ ਡਾਕਟਰ ਕੋਲ, ਕਿਉਂਕਿ ਡਾਕਟਰ ਅਰਲੀ ਮਾਰਨਿੰਗ 7 ਵਜੇ ਬਹਿ ਜਾਂਦਾ ਤੇ ਪੂਰਾ ਰਸ਼ ਹੁੰਦਾ ਉਹਦੇ ਕੋਲ, 12 ਵਜੇ ਤੱਕ ਦੇਖਦਾ, ਇਸ ਤੋਂ ਬਾਅਦ ਨਹੀਂ ਦੇਖਦਾ। ਤੇ ਇਸ ਕਰਕੇ ਨੰਬਰ ਲਵਾਉਣਾ ਪੈਂਦਾ ਪਹਿਲਾਂ ਹੀ, ਕਿਉਂਕਿ ਜੇ ਲੇਟ ਹੋ ਗਏ ਫਿਰ ਤੁਹਾਨੂੰ ਪਤਾ ਰਸ਼ ਪੈ ਜਾਣਾ ਉਸ ਤੇ ਉਹਦੇ ਕੋਲ ਬਹੁਤ ਜ਼ਿਆਦਾ। ਇਸ ਕਰਕੇ ਫਿਰ ਅਸੀਂ, ਮੈਂ, ਪਾਪਾ, ਮੰਮੀ, ਅਸੀਂ ਤਿੰਨੋਂ ਚੱਲੇ ਹਾਂ। ਬੀਪੀ ਦੀ ਮੈਂ ਵੀ ਚੈੱਕ ਕਰਾ ਲਾਂ, ਮੰਮੀ ਵੀ ਚੈੱਕ ਕਰਾਉਣਗੇ, ਜੋ ਵੀ ਟ੍ਰੀਟਮੈਂਟ ਦੱਸੇਗਾ ਉਹ। ਕਿਉਂਕਿ ਫਿਰ ਮੋਹਾਲੀ ਮੈਨੂੰ ਇੰਨਾ ਵਧੀਆ ਡਾਕਟਰ ਕੋਈ ਦਿਖਦਾ ਨਹੀਂ, ਕਿਉਂਕਿ ਜਾਂ ਹੋਣਗੇ ਸਾਨੂੰ ਪਤਾ ਨਹੀਂ ਉਸ ਚੀਜ਼ ਬਾਰੇ, ਆਪਣੇ ਏਰੀਏ 'ਚ ਕਿਉਂਕਿ ਇੱਥੇ ਰਹਿੰਦੇ ਰਹੇ ਹਾਂ ਹੈ ਨਾ, ਜਾਂ ਫਿਰ ਮੋਹਾਲੀ ਕਦੇ ਲੋੜ ਨਹੀਂ ਪਈ, ਬਿਮਾਰ ਬਾਬੇ ਦੀ ਕਿਰਪਾ ਨਾਲ ਘੱਟ ਹੀ ਹੋਏ ਹਾਂ, ਫਿਰ ਲੋੜ ਹੀ ਨਹੀਂ ਪਈ। ਇੱਧਰ ਪਤਾ ਹੈਗਾ। ਫਿਰ ਇੱਧਰ ਮਾਮਾ ਜੀ ਨੇ ਜਿਹੜਾ ਦੱਸਿਆ ਡਾਕਟਰ, ਉਹਦੇ ਕੋਲ ਚੱਲਿਆ। ਫਿਰ ਮੈਂ ਕਿਹਾ ਮੰਮੀ ਨੂੰ, ਫਿਰ ਮੰਮੀ ਦਾ ਫੋਨ ਆ ਗਿਆ ਸੀ, ਕਹਿੰਦੇ ਬੇਟੇ ਵੀ ਮੈਂ ਸਵੇਰੇ ਸਵੇਰੇ ਡਾਕਟਰ ਦੇ ਜਾਣਾ, ਇਸ ਕਰਕੇ ਫਿਰ ਮੈਂ ਉਹ ਰਾਜਪੁਰੇ ਹੋਊ ਫਿਰ ਤਾਂ ਔਖਾ ਹੋ ਜਾਏਗਾ। ਫਿਰ ਮੰਮੀ ਕਹਿੰਦੇ ਮੈਂ ਪਿੰਡ ਹੀ ਆ ਜਾਂਦੀ, ਫਿਰ ਇਕੱਠੇ ਚੱਲ ਪਾਂਗੇ। ਹੁਣ ਚੱਲਿਆ ਜੀ ਤਿਆਰ ਹੋ ਕੇ, ਪਾਪਾ ਰੈਡੀ ਨੇ, ਮੰਮੀ ਵੀ ਰੈਡੀ, ਮੈਂ ਗੱਡੀ ਸਟਾਰਟ ਕਰ ਲਾਂ। ਪਰ ਮੈਂ ਕਿਹਾ ਮੈਂ ਵੀ ਚੈੱਕ ਕਰਾ ਹੀ ਲੈਂਦਾ ਹੈ ਨਾ, because ਮੇਰਾ ਕਦੇ ਕਦੇ ਵੱਧ ਜਾਂਦਾ ਹੁੰਦਾ ਬੀਪੀ। ਓਬਵੀਅਸਲੀ ਜੈਨੇਟਿਕ ਹੈਗਾ, ਜੈਨੇਟਿਕਸ ਵਿੱਚ ਹੁੰਦਾ ਹੀ ਹੈ, ਜੀਨਸ ਵਿੱਚ ਹੁੰਦਾ। ਮੰਮੀ ਦਾ ਥੋੜ੍ਹਾ ਬੀਪੀ ਦੀ ਪ੍ਰੋਬਲਮ ਹੈਗੀ ਹੈ, ਮੈਨੂੰ ਵੀ ਥੋੜ੍ਹਾ ਥੋੜ੍ਹਾ ਕਦੇ ਕਦੇ ਵੱਧ ਜਾਂਦਾ। ਤੇ ਕਿਉਂਕਿ ਹੁਣ ਪਿੰਡ ਆਏ ਹੋਏ ਆ ਤੇ ਖਾਣ ਪੀਣ ਦਾ ਕੋਈ ਸੈਟਿੰਗ ਹੀ ਹੈ ਨਹੀਂ ਗੀ। ਕਦੇ ਮੱਖਣ ਘਿਓ ਖਾ ਲਓ, ਦਹੀਂ ਖਾ ਲਓ, ਦਹੀਂ ਤਾਂ ਚਲੋ ਉਹ ਨਹੀਂ ਕਰਦੀ, ਫਿਰ ਵੀ ਘਿਓ, ਮੱਖਣ, ਮਲਾਈਆਂ, ਪਰੌਂਠੇ ਸਭ ਚੱਲ ਰਿਹਾ ਸਰਦੀਆਂ ਕਰਕੇ। ਐਕਟੀਵਿਟੀ ਕੋਈ ਹੈ ਨਹੀਂ, ਨਾ ਸਾਈਕਲ ਹੈ ਮੇਰੇ ਕੋਲ ਇੱਥੇ, ਨਾ ਮੈਂ ਵਾਕ, ਠੰਡ ਕਰਕੇ ਵਾਕ ਕਰਨ ਨੂੰ ਦਿਲ ਨਹੀਂ ਕਰਦਾ। ਨਹੀਂ ਤਾਂ ਉੱਥੇ ਤਾਂ ਚਲੋ ਸਿਸਟਮ ਬਣਿਆ ਰਹਿੰਦਾ ਸੀ ਨਾ ਡਿਸਪਲਿਨ 'ਚ, ਡਿਸਪਲਿਨ ਨਹੀਂ ਬਣ ਪਾ ਰਿਹਾ ਇੱਥੇ। ਔਰ ਇਬਾਦਤ ਦੇ ਆਉਣ ਤੋਂ ਬਾਅਦ ਤਾਂ ਵੈਸੇ ਹੀ ਥੋੜ੍ਹਾ ਜਿਹਾ ਇਬਾਦਤ ਦੇ ਵਿੱਚ ਹੀ ਉਲਝੇ ਹੋਏ ਸੀ ਵੀ ਹੈ ਨਾ, ਵੀ ਬੇਬੀ ਕਰਕੇ ਚਾਅ ਹੀ ਬੜਾ ਚੜ੍ਹਿਆ ਹੋਇਆ ਬੇਬੀ ਕਰਕੇ ਹੈ ਨਾ, ਉਹ ਆਪਣਾ ਆਪ ਸੁਰਤ ਪੁਰਤ ਭੁੱਲੀ ਹੋਈ ਆ। ਹੁਣ ਸੋਚਿਆ ਵੀ ਇੱਕ ਵਾਰ ਚਲੋ ਮੈਂ ਜਾ ਤਾਂ ਰਿਹਾ ਪਟਿਆਲੇ ਹੈ ਨਾ, ਤੇ ਮੈਂ ਵੀ ਆਪਣਾ ਚੈੱਕ ਕਰਾ ਲਾਂ, ਜੋ ਵੀ ਡਾਕਟਰ ਦੱਸਣਗੇ ਟਰੀਟਮੈਂਟ ਉਹ ਕਰ ਲਾਂਗੇ। ਵੈਸੇ ਮੇਰੀ ਏਡੀ ਟੈਨਸ਼ਨ ਨਹੀਂ ਹੋਣੀ, ਫਿਰ ਵੀ ਜੋ ਵੀ ਟਰੀਟਮੈਂਟ ਹੋਏਗੀ ਉਹ ਤਾਂ ਕਰਨੀ ਪੈਣੀ ਹੈ ਨਾ। ਦੂਸਰੇ ਨੰਬਰ 'ਤੇ ਉੱਥੇ ਜਾ ਕੇ ਮੋਹਾਲੀ ਕੋਈ ਕੱਲ੍ਹ ਆਪਾਂ ਚਲੇ ਜਾਣਾ ਮੋਹਾਲੀ। ਮੋਹਾਲੀ ਜਾ ਕੇ ਫਿਰ ਆਪਣਾ ਜੋ ਵੀ ਡਾਈਟ ਪਲਾਨ, ਸਿਸਟਮ, ਵਾਕ ਵੂਕ ਸਾਰਾ ਡਿਸਪਲਿਨ 'ਚ ਆਉਣਾ ਪਏਗਾ ਦੁਬਾਰਾ, ਤਾਂ ਹੀ ਫਿੱਟ ਫੁੱਟ ਹੋਵਾਂਗੇ। ਤੇ ਹੁਣ ਪਟਿਆਲੇ ਚੱਲੇ ਆ। ਪਟਿਆਲੇ ਡਾਕਟਰ ਮਿਲਦਾ ਤੜਕੇ ਤੜਕੇ ਸਾਜਰੇ ਮਿਲਦਾ ਹੈ ਨਾ, ਲਾਈਨਾਂ ਲੱਗ ਜਾਂਦੀਆਂ ਨੇ, ਜੋ ਵੀ ਉਹਨਾਂ ਦੀ ਪਰਚੀ ਪੁਰਚੀ ਕਟਾਉਣੀ ਪੈਂਦੀ ਆ। ਉਸ ਤੋਂ ਬਾਅਦ ਪਟਿਆਲੇ ਰਾਜਪੁਰੇ ਵੀ ਜਾਣਾ, ਕਿਉਂਕਿ ਰਾਜਪੁਰੇ 'ਚ ਮੰਮੀ ਦੀ ਵੀ ਡੈਂਟਲ ਨਾਲ ਅਪਾਇੰਟਮੈਂਟ ਹੈ, ਕਿਰਨ ਦੇ ਵੀ ਡੈਂਟਿਸਟ ਨਾਲ ਅਪਾਇੰਟਮੈਂਟ ਹੈ, ਕਿਰਨ ਦੇ ਵੀ ਕੈਪਿੰਗ ਹੋਣੀ ਹੈ ਜਿਹੜੀ ਦੰਦ ਦੀ ਸੀ ਖਰਾਬ, ਉਹਦੀ ਇੱਕ ਸੈਕਿੰਡ ਸਿਟਿੰਗ ਅੱਜ ਕਿਰਨ ਦੀ। ਮੰਮੀ ਦੇ ਵੀ ਇੱਕ ਜਿਹੜੀ ਜਾੜ ਸੀ ਉਹ ਜਿਹੜੀ ਟੁੱਟ ਗਈ ਸੀ, ਉਹ ਅੰਦਰੋਂ ਕਢਾਉਣੀ ਹੈ, ਉਹਨਾਂ ਦੀ ਵੀ ਕੈਪਿੰਗ ਹੋਣੀ ਹੈ ਤੇ ਉਹਦਾ ਦੀ ਮੰਮੀ ਦੀ ਵੀ ਅੱਜ ਸਿਟਿੰਗ ਹੈਗੀ ਹੈ, ਡਾਕਟਰ ਨੇ ਅਪਾਇੰਟਮੈਂਟ ਦਿੱਤੀ, ਉਹ ਵੀ ਸਵੇਰੇ 10-11 ਵਜੇ ਵੀ ਹੈਗਾ ਟਾਈਮ। ਹੁਣ ਇਸ ਕਰਕੇ ਪਟਿਆਲੇ ਜਾਣਾ ਹੈ, ਫਿਰ ਮੁੜਨਾ ਹੈ, ਫਿਰ ਵਾਪਸ ਆਉਣਾ ਹੈ। ਅੱਜ ਲੌਂਗ ਡੇ ਹੈ ਜੀ। ਅਸੀਂ ਆ ਗਏ ਜੀ ਪਟਿਆਲੇ ਤੋਂ ਡਾਕਟਰ ਸਾਹਿਬ ਨੂੰ ਮਿਲ ਕੇ। ਇਬਾਦਤ ਸਾਡੇ ਆਂਦੀ ਸੁੱਤੀ ਪਈ ਸੀ ਆਏ ਹਾਂ।
ਓ ਕਾਕੇ।
ਕੱਲੀ ਨੂੰ ਛੱਡ ਕੇ ਚਲੇ ਗਏ ਸੀ ਹੈ। ਆਏ ਹਾਏ ਆਏ।
ਮੇਰੇ ਨਾਲ ਤਾਂ ਜ਼ਿਆਦਾ ਹੱਸੀ ਹੈਗੀ ਹੈ।
ਹੈਂ, ਮੰਮੀ ਦੀ ਕਰਾਈ ਜੀ ਡਾਕਟਰ ਸਾਹਿਬ ਨੇ ਵੈਸੇ ਸਾਰਾ ਕੁਝ ਚੈੱਕ ਕਰ ਲਿਆ, ਈਕੋ ਵੀ ਕਰ ਲਈ, ECG ਵੀ ਕਰ ਲਈ, ਇੱਕ ਦੋ ਟੈਸਟ ਹੋਰ ਕੀਤੇ, ਬਾਬੇ ਦੀ ਮਿਹਰ ਨਾਲ ਸਾਰਾ ਕੁਝ ਠੀਕ, ਹਾਰਟ ਬਿਲਕੁਲ ਪਰਫੈਕਟ ਹੈ। ਬਸ ਬੀਪੀ ਥੋੜਾ ਜਿਹਾ ਵਧਿਆ ਹੋਇਆ ਸੀ। ਡਾਕਟਰ ਕਹਿੰਦੇ ਵੀ ਸਰਦੀਆਂ ਦੇ ਵਿੱਚ ਲੋਕ ਕੀ ਕਰਦੇ ਨੇ ਖਾਣਾ ਪੀਣਾ, ਗੱਲ ਉਹੀ ਆ ਗਈ ਜਿਹੜੀ ਮੈਂ ਕਹਿ ਰਿਹਾ ਵੀ ਸਰਦੀਆਂ 'ਚ ਖਾਣਾ ਪੀਣਾ ਬਹੁਤ ਖਾ ਲੈਂਦੇ ਨੇ ਪੁੱਠਾ ਸਿੱਧਾ ਤੇ ਪਰਹੇਜ਼ ਨਹੀਂ ਕਰਦੇ, ਇਹਦੇ ਕਰਕੇ ਬੀਪੀ ਵਧਿਆ।
ਕਿਵੇਂ ਦੇਖ ਰਹੀ ਵੀ ਮੈਂ ਚੱਕਰ।
ਫਿਰ ਉਹਨਾਂ ਨੇ ਮੈਡੀਸਨ ਦਿੱਤੀ ਹੈ ਔਰ ਮੇਰਾ ਤਾਂ ਚੈੱਕ ਕੀਤਾ, ਕਹਿੰਦੇ ਰਹਿਣ ਦੇ, ਤੈਨੂੰ ਕੁਝ ਕਰਾਉਣ ਦੀ ਲੋੜ ਨਹੀਂ ਗੀ, ਓਕੇ ਹੈ, ਥੋੜਾ ਜਿਹਾ ਬਹੁਤਾ ਵਧਿਆ ਹੋਇਆ, ਇਹ ਵੈਸੇ ਸਰਦੀਆਂ ਕਰਕੇ ਵੱਧ ਜਾਂਦਾ ਹੁੰਦਾ ਬੀਪੀ। ਡਾਕਟਰ ਬਹੁਤ ਅੱਛੇ ਸਨ। ਹੁਣ ਉਹਨਾਂ ਨੇ ਦਵਾਈ ਦਿੱਤੀ ਮੰਮੀ ਦੀ, ਰੀਚੈੱਕ ਦੁਬਾਰਾ ਕਰਾਵਾਂਗੇ, ਬੀਪੀ ਜੇ ਨਾ ਠੀਕ ਹੋਇਆ ਦਵਾਈ ਚੇਂਜ ਕਰ ਦੇਣਗੇ। ਸਵੇਰੇ ਸਵੇਰੇ ਟਾਈਮ ਸੀ, ਅਸੀਂ 1.5 ਘੰਟੇ 'ਚ ਹੀ ਮੁੜ ਆਏ ਵਾਪਸ, 8:30 8:45 ਹੋਏ ਪਏ ਨੇ ਇਸ ਟਾਈਮ। ਤੇ ਹੁਣ ਇਬਾਦਤ ਦੀ ਮੰਮੀ ਸੁੱਤੇ ਪਏ ਨੇ ਤੇ ਫਿਰ ਉੱਠਦੇ ਨੇ, ਅਸੀਂ ਨਾਸ਼ਤਾ ਕਰਦੇ ਹਾਂ। ਸਾਡੀ 10:30 11 ਵਜੇ ਸਾਡੀ ਰਾਜਪੁਰੇ ਅਪਾਇੰਟਮੈਂਟ ਹੈ ਡੈਂਟਲ ਡਾਕਟਰ ਦੇ ਨਾਲ। ਕਿਵੇਂ ਮੇਰੀ ਗੱਲਾਂ ਧਿਆਨ ਨਾਲ ਸੁਣਦੀ ਪਈ ਹੈ ਨਾ ਇਬਾਦਤ?
ਹੂੰ।
ਇਬਾਦਤ ਓਏ।
ਮੂੰਹ ਦੇਖ, ਮੈਂ ਚੱਕ ਲਵੇ, ਰੋ ਕੇ ਦਿਖਾ ਰਹੀ ਦੇਖ।
ਮੈਨੂੰ ਰੋ ਕੇ ਦਿਖਾਉਂਦੀ ਮੰਮੀ, ਦੇਖੋ।
ਹੂੰ। ਕਿੱਡੀ ਕੇ ਸਾਰਾ ਪਤਾ ਲੱਗਦਾ ਇਹਨੂੰ ਨਿੱਕੀ ਜੀ ਨੂੰ।
ਵੀ ਮੈਂ ਰੋ ਕੇ ਦਿਖਾਵਾਂਗੀ, ਮੈਨੂੰ ਤਾਂ ਚੱਕਣਗੇ।
ਸਾਰੇ ਪਤਾ ਲੱਗਦੇ ਆ ਮੇਰੇ ਬਾਬੇ ਨੂੰ।
ਆ ਬੱਚਿਆ ਓਏ।
ਮੇਰੇ ਛੋਨਾ ਛੋਨਾ ਛੋਨਾ, ਮੋਨਾ ਮੋਨਾ, ਮੇਰੇ ਮੋਨੂ ਮੋਨੂ। ਓ ਕੀ ਅੱਜ ਟੰਡੇ ਹੋ ਗਏ ਨੇ ਬਾਬੂ? ਲਕੋ ਲੈ, ਲਕੋ ਲੈ, ਲਕੋ ਲੈ।
ਪਟਕਾ ਨਹੀਂ ਮੰਨਿਆ।
ਟੋਪੀ ਕਿੱਥੇ ਇਹਦੀ ਕਾਕੇ ਦੀ?
ਚਲਿਏ ਫਿਰ ਬੀਪੀ ਵਾਲੇ ਮੰਮੀ।
ਚਲੋ।
ਹੁਣ ਦੰਦ ਕਢਾ ਲਏ ਜੀ ਤੁਹਾਡੇ।
ਕਦੇ ਅੱਖਾਂ ਤੋਂ ਸ਼ੁਰੂ ਹੋਇਆ ਪੰਗਾ ਨਾ।
ਹਾਂ।
ਅੱਖ ਦੀ ਦਵਾਈ ਲੈਣ ਗਿਆ, ਫਿਰ ਦੰਦਾਂ ਵਾਲੇ ਪਾਸੇ ਚਲੇ ਗਿਆ, ਹੁਣ ਦੰਦਾਂ ਵਾਲੇ, ਹੁਣ ਬੀਪੀ ਦਾ ਆ ਗਿਆ, ਹੁਣ ਬੀਪੀ ਤੋਂ ਫਿਰ ਦੰਦਾਂ ਵਾਲੇ ਪਾਸੇ। ਚਲੋ ਸੈਟਿੰਗ ਤਾਂ ਕਰਨੀ ਸੀ।
ਅੱਖਾਂ ਦੀ ਦਵਾਈ ਨਹੀਂ ਲਿੱਤੀ ਆਪਾਂ, ਅੱਖਾਂ ਦੀ ਐਨਕ ਬਣਾਈਏ।
ਦਵਾਈ ਵੀ ਲਈਏ।
ਹੈਂ?
ਹੋਰ ਆ ਗਈ ਪਈ ਦਵਾਈ।
ਅੱਛਾ।
ਦਵਾਈ ਵੀ ਦਿੱਤੀ ਉਹਨੇ।
ਅੱਖਾਂ ਦੀ ਐਨਕ, ਫਿਰ ਦੰਦ, ਫਿਰ ਬੀਪੀ।
ਹੂੰ।
ਬੀਪੀ ਦੰਦ ਤੇ ਅੱਖਾਂ ਵਾਲਾ ਤਾਂ ਚਲੋ ਸਰ ਜਾਏਗਾ, ਪਰ ਬੀਪੀ ਵਾਲਾ ਔਖਾ ਹੈ।
ਹੂੰ।
ਇਸ ਤੋਂ ਬਗੈਰ ਨਹੀਂ ਸਰਦਾ ਕੰਮ। ਕੱਲ ਆਪਾਂ ਚੱਲੀਏ ਮੋਹਾਲੀ ਨੂੰ, ਆਪਾਂ ਚੱਲੀਏ ਡਾਕਟਰ। ਕਿਰਨ, ਜਾਣਾ ਕਿ ਨਹੀਂ ਜਾਣਾ? ਮੰਮੀ ਉੱਠੋ ਯਾਰ, ਤੁਸੀਂ ਵੀ ਬੈਠੇ ਹੋਏ ਹੋ।
ਚਲੋ ਚਲੋ।
ਕੁੜੀ ਨੂੰ ਵੀ ਤਿਆਰ ਕਰਨ ਵਾਲੇ ਤਾਂ ਯਾਰ।
ਲਓ ਜੀ, ਹੁਣ ਤੁਰ ਪਈਏ ਜੀ ਡੈਂਟਲ ਵੱਲ। ਪਿੱਛੇ ਨਾਲ ਮੇਰੇ ਭਾਬੀ ਵੀ ਚੱਲੇ ਨੇ, ਮੰਮੀ ਬੈਠ ਗਏ। ਇਹਨਾਂ ਦੋਨਾਂ ਦੇ ਦੰਦਾਂ ਦਾ ਕੰਮ ਹੈ, ਭਾਬੀ ਨੂੰ ਬਾਜ਼ਾਰ ਕੋਈ ਕੰਮ ਹੈ ਤੇ ਜਿਉਣਾ ਡਰਾਈਵਰ ਬਣ ਕੇ ਅੱਜ ਉੱਡਿਆ ਫਿਰ ਸਵੇਰ ਦਾ, ਬਲਕਿ ਕੱਲ ਦਾ। ਚਲਿਏ?
ਚਲੋ ਚਲੋ।
ਚਲਿਏ, ਚਲੋ ਜੀ। ਚੱਪਲ ਬਦਲ ਲਓ। ਚੰਗਾ ਜੀ ਫਿਰ, ਗੁੱਡ ਲੱਕ। ਟੀਕੇ ਲਵਾਓ ਦੰਦਾਂ 'ਚ, ਬਰਸ਼ ਬਰੁਸ਼ ਕਰ ਲਿਆ ਕਰੋ, ਫਿਰ ਦੰਦ ਖਰਾਬ ਨਹੀਂ ਹੋਣਗੇ।
ਐਵੇਂ ਕਰਦੀ ਇਹ।
ਹਾਂ, ਇਹਨੂੰ ਭੁੱਖ ਲੱਗੀ ਹੈ ਨਾ।
ਹਨਾ।
ਇਬਾਦਤ ਵੈਸੇ ਤਾਂ ਦੁੱਧ ਪੀ ਕੇ ਆਈ ਹੈ।
ਮੈਨੂੰ ਪੀ ਕੇ ਆਇਆ ਨਾ।
ਇਬਾਦਤ, ਆਏ ਬਾਬੂ, ਬਾਬੂ, ਪਾਪਾ ਬਾਬੂ, ਹਾਏ ਸੋਨੇ ਬਾਬੂ, ਮੰਮਾ ਗਏ ਟੀਕਾ ਲਵਾਉਣ।
ਮੈਂ ਨਹੀਂ ਬੋਲਣਾ।
ਬੋਲੋ।
ਮੈਂ ਨਹੀਂ ਬੋਲਣਾ ਹੁਣ। ਆਂਟੀ ਚ ਨਾ ਮਾਰ ਦਿਓ ਅੱਗੇ, ਧਿਆਨ ਨਾਲ।
ਆਂਟੀ ਉੱਪਰ ਹੀ ਚੜ ਰਹੀ।
ਆਂਟੀ ਪੁੱਠੇ ਹੱਥ ਹੋ ਗਿਆ ਸਾਈਕਲ।
ਆਹ ਦੇਖੋ ਜੀ, ਦੋਨੋਂ ਸੱਸਾਂ ਨੂੰਹਾਂ ਗੂੰਗੀਆਂ ਹੋਈਆਂ ਪਈਆਂ। ਡਾਕਟਰ ਨੇ ਮੂੰਹ ਬੰਦ ਕਰਾਤਾ ਇਹਨਾਂ ਦਾ। ਆਹ ਦੇਖ, ਸਲਾਹ ਚੱਲ ਰਹੀ ਨੇ, ਸਲਾਹ ਕਿੱਧਰ ਜਾਣਾ ਕਿੱਧਰ ਨਹੀਂ, ਇਹ ਚੱਲੇ ਨੇ ਸਲਾਹ ਕਰਨ। ਕਿਰਨ ਦੇ ਦੰਦਾਂ ਦੀ ਆਰਸੀਟੀ ਹੋਈ ਹੈ, ਮੰਮੀ ਦੇ ਇੱਕ ਦੰਦ ਕੱਢਿਆ। ਇਹ ਚੱਲੀਆਂ ਹੁਣ ਬਾਜ਼ਾਰ। ਮੇਰੇ ਨਾਲ ਨਹੀਂ ਗੱਲ ਕਰ ਰਹੀਆਂ ਮੰਮੀ ਨਾ, ਮੰਮੀ ਨੇ ਕਹਿੰਦੇ ਕੋਈ ਸਵਾਲ ਪੁੱਛ, ਚੁੱਪ। ਆ ਦੁਕਾਨ ਤੇ ਜਾ ਕੇ ਬੋਲਣਗੇ, ਇਹ ਸੂਟ ਦੇ ਦੇ ਭਾਈ, ਉਹ ਸੂਟ ਦੇ ਦੇ ਭਾਈ, ਉਹ ਰੰਗ ਦਿਖਾ। ਉਹ ਦੁਕਾਨ ਤੇ ਸਾਰਾ ਕੁਝ ਬੋਲਣਗੇ, ਦੰਦ ਦੁੰਦ ਨਿਕਲੇ ਫਿਰਦੇ ਨੇ। ਮੰਮੀ ਦੇ ਐਕਚੁਅਲੀ ਨਾ ਦੋ ਦੰਦ ਸੀ, ਉੱਪਰੋਂ ਟੁੱਟ ਚੁੱਕੇ ਸੀ, ਉਹ ਜੜਾਂ ਕੱਢਣੀਆਂ ਸੀ। ਅੱਜ ਉਸ ਦਿਨ ਤਾਂ ਜੜ ਬੜੀ ਈਜ਼ੀਲੀ ਨਿਕਲੀ ਗਈ, ਅੱਜ ਜਿਹੜੀ ਅੰਦਰੋਂ ਕੱਢੀ ਨਾ ਲੰਬੀ ਸੀ ਤੇ ਉਹ ਭੁਰੀ ਵੀ ਸੀ, ਡਾਕਟਰ ਕਹਿੰਦਾ ਵੀ ਬੜੀ ਔਖੀ ਨਿਕਲੀ ਹੈ। ਤੇ ਮੰਮੀ ਦਾ ਤਾਂ ਹੁਣ ਹੋ ਗਿਆ, ਦੋਨੋਂ ਨਿਕਲ ਗਈਆਂ, ਫਿਰ ਉਹਦੀ ਥਾਂ ਤੇ ਆਪਾਂ ਦੂਸਰੀ ਲਵਾ ਦੇਣੀ ਨੇ। ਤੇ ਕਿਰਨ ਦੀ ਇੱਕ ਆਰਸੀਟੀ ਦੀ ਸਿਟਿੰਗ ਇੱਕ ਹੋਰ ਹੈ, ਉਸ ਤੋਂ ਬਾਅਦ ਕੈਪ ਚੜ੍ਹੇਗੀ ਉਸ ਤੇ। ਮਤਲਬ ਕੀ ਹੈ ਕਿਰਨ ਦਾ ਦੰਦ ਜਿਵੇਂ ਕੋਈ ਜਾੜ ਹੁੰਦੀ ਹੈ ਨਾ, ਜਾੜ ਬਾਹਰੋਂ ਪੂਰੀ ਬਣੀ ਹੋਈ ਹੈ, ਕੰਧਾਂ ਬਾਉਂਡਰੀ ਬਣੀ ਹੋਈ ਹੈ, ਅੰਦਰੋਂ ਭੁਰ ਗਈ ਹੈ। ਫਿਰ ਉਹ ਪੇਨ ਜਿਹੀ ਹੁੰਦੀ ਸੀ, ਮੇਬੀ ਕੀੜਾ ਲਾ ਕੇ ਨਹੀਂ, ਪ੍ਰੈਗਨੈਂਸੀ ਦੇ ਵਿੱਚ ਕੀ ਹੁੰਦਾ, ਕਈ ਵਾਰ ਦੰਦ ਭੁਰ ਹੀ ਜਾਂਦੇ ਹੁੰਦੇ ਨੇ, ਤੇ ਉਸ ਚੱਕਰ ਕਰਕੇ ਕਿਰਨ ਦਾ ਉਹ ਦੰਦ ਥੋੜਾ ਜ਼ਿਆਦਾ ਭੁਰ ਗਿਆ ਸੀ। ਫਿਰ ਉਹਦੇ ਵਿੱਚ ਹੁਣ ਕਨੈਕਸ਼ਨ ਕਟਾ ਕੇ ਆਰਸੀਟੀ ਜਿਹੀ ਹੋ ਜਾਣੀ ਤੇ ਕੈਪ ਚੜ ਜਾਣੀ, ਓਕਾ ਓਕਾ ਘੈਂਟ ਕੰਮ ਹੋ ਜਾਣਾ। Let's see, ਹੁਣ ਆਉਂਦੇ ਨੇ, ਮੈਂ ਇਹਨਾਂ ਦੀ ਵੇਟ ਕਰਦਾ।